ਓ ਅਸੀਂ ਕੱਚੇ ਰੰਗ ਜਿਹੇ ਸੋਹਣੀਏ, ਸਾਡੀ ਕਾਹਦੀ ਹੋਲੀ। ਦੇਖ ਲਓ, ਇੱਧਰ ਮੋਟਰਸਾਈਕਲ ਦੀ ਖੋ ਗਈ ਚਾਬੀ, ਉਸਤਾਦ ਜੀ ਹੋਣੀ ਲੋਕ ਤੋੜਦੇ ਹੋਏ। ਕਿਆ ਯਾਰ, ਬੰਦਾ ਕੀ ਕਰੇ ਜ਼ਿੰਦਗੀ ਦੇ ਵਿੱਚ? ਕਦੇ ਕਦੇ ਐਸੇ ਸਿਆਪੇ ਪੈ ਜਾਂਦੇ ਵੀ ਬੰਦਾ ਕੁਝ ਸੋਚਦਾ ਨਹੀਂ।
ਲਾ ਕੇ ਫੜ ਕੇ।
ਗਰੀਬ ਦੇ ਮੋਟਰਸਾਈਕਲ ਦਾ ਲੋਕ ਤੋੜਦੇ ਹੋਏ, ਗਰਮੀ ਗਰਮ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਅੱਜ ਹੈ ਮਿੱਤਰੋ ਹੋਲੀ, ਸੋ ਸਾਰਿਆਂ ਨੂੰ ਹੈਪੀ ਹੋਲੀ। ਪਹਿਲਾਂ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਸਾਰੇ ਸਾਲ ਰੰਗ ਬਦਲੇ ਆ, ਖਾਸ ਕਰ ਮੇਰੇ ਆਪਣਿਆਂ ਦੀ ਗੱਲ ਕਰ ਰਿਹਾ ਮੈਂ ਮਿੱਤਰੋ। ਸੋ ਤੁਹਾਡੇ ਲਈ ਹੋਲੀ ਵਧੀਆ ਲੈ ਕੇ ਆਵੇ। ਸੋ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਤੁਸੀਂ, ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਜ਼ਿੰਦਗੀ 'ਚ ਰੰਗ ਭਰ ਦੇ। ਸੋ ਬਾਹਰ ਬੜਾ ਮਾਹੌਲ ਗੰਭੀਰ ਹੈ, ਬਾਜੇ ਬਾਜੇ ਵੱਜ ਰਹੇ। ਇੱਧਰ ਸਾਡੇ ਵਾਲੇ ਬੰਦੇ ਦੇਖ ਲਓ, ਛੋਟਾ ਜੀ ਰੋਟੀ ਖਾ ਰਹੇ ਨੇ, ਕਹਿੰਦੇ ਪਹਿਲੇ ਪੇਟ ਪੂਜਾ ਫੇਰ ਕੰਮ ਦੂਜਾ। ਇੱਧਰ ਸਾਡੇ ਗੱਭਰੂ ਜੀ, ਗੱਭਰੂ ਜੀ ਸਤਿ ਸ੍ਰੀ ਅਕਾਲ।
ਗੱਭਰੂ ਕਹਿੰਦਾ, "I miss you, Miss Pooja."
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕੱਲੇ ਕੱਲੇ ਜਿਹੜੀ ਹੋਲੀ ਖੇਡ ਕੇ ਆਏ ਹੋ, ਇਹ ਬਹੁਤ ਗਲਤ ਗੱਲ ਹੈ ਜੀ। ਤੁਸੀਂ ਕੱਚੇ ਰੰਗ ਜਿਹੇ ਸੋਹਣਿਓ, ਸਾਡੀ ਕਾਦੀ ਹੋਲੀ।
ਤੁਸੀਂ ਖੇਡਣੀ ਨਹੀਂ। ਉਹ ਪਤਾ ਕਿਉਂ ਗਿਆ ਤਾ ਉੱਧਰ? ਉਹਦੀ ਵਿਚਾਰੇ ਕੀ ਯਾਦਦਾਸ਼ਤ ਹੈ।
ਮੈਨੂੰ ਅਰੇ ਵੀਰ ਜੀ ਲੈ। ਸੋ ਅਸੀਂ ਕੱਚੇ ਰੰਗ ਜਿਹੇ ਸੋਹਣੀਏ, ਸਾਡੀ ਕਾਦੀ ਹੋਲੀ। ਸੋ ਮੈਂ ਗੰਦਾ ਜਿਹਾ ਤਾਂ ਬਣਿਆ ਹੋਇਆ ਕਿਉਂਕਿ ਅੱਜ ਹੋਲੀ ਹੈ, ਵੈਸੇ ਵੀ ਗੰਦਾ ਹੀ ਕਰਨਾ ਸਾਰਿਆਂ ਨੇ ਮੈਨੂੰ, ਹਨਾ। ਤੇ
ਆਹ ਸ਼ਰਟ ਲਾ ਦਿਓ। ਹੈਪੀ ਹੋਲੀ ਸਾਰਿਆਂ ਨੂੰ।
ਹੈਪੀ ਹੋਲੀ। ਸੋ ਗੱਭਰੂ ਜੀ, ਤੁਸੀਂ ਵੀ ਹੈਪੀ ਹੋਲੀ ਕਹਿ ਦਿਓ ਸਰ।
ਚਲੋ
ਓ ਯਾਰ, ਹੈਪੀ ਹੋਲੀ ਕਹਿ ਦਿਓ। ਚਲੋ, ਇਹ ਤਾਂ ਕਹਿੰਦੇ ਹੀ ਰਹਿੰਦੇ ਹੋ। ਕਹਿ ਦੇ ਡੈਡੀ, ਐ ਨਾ ਕਰ ਯਾਰ, ਤੇਰੇ ਸਰੋਤੇ ਤੇਰੀ ਵੇਟ ਕਰ ਰਹੇ ਹੈ। ਇੱਕ ਵਾਰੀ ਕਹਿ ਦੇਗਾ, ਕੀ ਹੋ ਜਾਊਗਾ? ਇੱਧਰ ਸਾਡੇ ਏਕਮ ਜੀ ਪਚਕਾਰੀ ਲਈ ਪਏ ਨੇ। ਸੋ ਇਹ ਵੀ ਥੋੜਾ ਜਿਹਾ ਹੁਣ ਠੀਕ ਹੋਏ ਨੇ, ਨਹੀਂ ਬਿਮਾਰ ਸੀ। ਹੈਪੀ ਹੋਲੀ ਕਹਿ ਦੇ ਏਕਮ। ਲੈ ਲੈ ਡੈਡੀ, ਤੂੰ ਵੀ ਕਹਿ ਦੇ ਹੈਪੀ ਹੋਲੀ।
ਚਲੋ।
ਯਾਰ ਇੱਕ ਵਾਰੀ ਕਹਿ ਦੇ ਯਾਰ, ਮੇਰਾ ਦਿਲ ਕਰ ਰਿਹਾ ਤੇਰੇ ਤੋਂ ਹੈਪੀ ਹੋਲੀ ਕਹਾਣ ਨੂੰ, ਤੇਰੇ ਸਰੋਤੇ ਵੇਟ ਕਰ ਰਹੇ ਯਾਰ।
ਕਰੀ ਜਾਂਦੇ।
ਇੱਕ ਵਾਰੀ ਕਹਿ ਦੇ, ਫਿਰ ਮੈਂ ਤੇਰਾ ਖਹਿੜਾ ਛੱਡ ਦੂੰਗਾ।
ਚਲੋ ਨਾ।
ਕਹਿ ਹੈਪੀ ਹੋਲੀ। ਚੱਲ ਗੁੱਸੇ ਮੈਂ ਹੀ ਕਹਿ ਦੇ।
ਨਾ, ਹਾਂ ਕਹਿੰਦਾ ਮੇਰਾ ਪੁੱਤਰ ਕਹਿੰਦਾ।
ਕਹਿ ਦੇ ਯਾਰ ਪਲੀਜ਼ ਯਾਰ, ਮਿੰਨਤ ਵਾਲੀ ਗੱਲ ਹੈ ਡੈਡੀ।
ਕਹਿੰਦਾ ਇੱਕ ਮੈਂ ਕਹਦੇ ਕਹਿੰਦਾ ਹਾਂ ਵੀ ਕੁੱਟ ਦਾ ਕਹਿੰਦਾ।
ਡੈਡੀ ਆ ਲੈ, ਮੈਂ ਆ ਲੈ, ਆ ਲੈ ਡੈਡੀ, ਆ ਲੈ। ਚੱਲ ਬਹੁਤ ਹੈ ਹੁਣ ਤਾਂ, ਕਹਿ ਦੇ ਹੈਪੀ ਹੋਲੀ।
ਕਹਿੰਦਾ ਨਾ।
ਚੱਲ ਕਹਿ ਦੇ ਹੈਪੀ ਹੋਲੀ।
ਕਹਿ ਦੇ ਯਾਰ
ਹੈਪੀ ਹੋਲੀ ਸਾਰਿਆਂ ਨੂੰ।
ਸਾਰਿਆਂ ਨੂੰ। ਆਈ ਲਵ you.
ਚਲੋ।
ਕਿਵੇਂ ਸ਼ੇਰ ਵਾਂਗੂ ਦਹਾੜਿਆ ਦੇਖੀ।
ਚਲੋ।
ਰੋਟੀ ਖਾ ਲੈ ਫੇਰ।
ਪੰਜਾਬੀ ਉਹ ਲਾ ਦੇ।
ਉਹ ਰੰਗ ਦਾ।
ਹੋ ਡਾਲਰ ਵਾਂਗੂ ਨੀ। ਦੇਖ ਲਓ। ਹੈਪੀ ਹੋਲੀ, ਉੱਚੀ ਬੋਲ ਕੇ ਹੈਪੀ ਹੋਲੀ। ਤੇਰੀ ਪਚਕਾਰੀ ਕਿੱਥੇ ਹੈ ਜਿਹੜੀ ਮੈਂ ਲਿਆ ਕੇ ਦਈ ਹੈ? ਏਕਮ ਸਾਡਾ ਪੌੜੀਆਂ ਉਤਰਨ ਲੱਗ ਗਿਆ, ਵੱਟਾ ਹੋ ਗਿਆ ਸਾਡਾ ਕਾਕਾ। ਲੈ ਲੈ, ਪੌੜੀਆਂ ਉਤਰਦੇ ਹੁੰਦੇ ਕਿਵੇਂ ਉਤਰ ਰਿਹਾ।
ਇਹਨੂੰ ਫੜ ਮਾਮੇ ਉਰੇ ਆ ਕੇ।
ਚਲੋ ਜੀ, ਦੋ ਤਿੰਨ ਪੌੜੀਆਂ ਰਹਿ ਗਈਆਂ। ਮਾਇਰਾ ਚੈੱਕ ਕਰ ਰਹੀ ਹੈ ਵੀ ਸਹੀ ਉਤਰ ਰਿਹਾ ਕਿ ਨਹੀਂ। ਦੇਖੋ ਭੈਣਾਂ ਕਿੰਨਾ ਪਿਆਰ ਕਰਦੀਆਂ ਆਪਣੇ ਭਰਾਵਾਂ ਨੂੰ। ਦੇਖਦੇ ਵੀ ਗਿਰ ਨਾ ਜਾਵੇ, ਉਹਨੂੰ ਉਤਰਨਾ ਸਿਖਾ ਰਹੀ ਹੈ। ਮਾਇਰਾ, ਆਈ ਲਵ you ਕਹਿ ਦੇ ਏਕਮ ਨੂੰ ਜੱਫੀ ਪਾ ਕੇ।
I love you.
ਜੱਫੀ ਪਾ ਕੇ ਕਿਸ ਕਰ ਦੇ, ਜੱਫੀ ਪਾ ਏਕਮ ਨੂੰ,
ਬਾਹਰ ਸੱਟ ਮਾਰ ਰਿਹਾ ਬਾਜੂ ਲਾ।
ਕਿਸ ਕਰ ਦੇ, ਕਹਿ ਮੇਰਾ ਵੀਰਾ ਸੋਹਣਾ
ਮੇਰਾ ਬਿਆਨ ਹੋਣਾ।
ਆਉਣਾ। ਗੱਭਰੂ ਜੀ ਇੰਨਾ ਮੁਸਕਰਾ ਰਹੇ ਹੋ, ਕੀ ਰਾਜ਼ ਹੈ ਤੁਹਾਡੇ ਇਸ ਸੋਹਣੇ ਜਿਹੇ ਮੁਸਕਰਾਉਂਦੇ ਹੋਏ ਚਿਹਰੇ ਦਾ? ਇੱਧਰ ਮੋਟਰਸਾਈਕਲ ਦੀ ਖੋ ਗਈ ਚਾਬੀ, ਉਸਤਾਦ ਜੀ ਹੋਣੀ ਲੋਕ ਤੋੜਦੇ ਹੋਏ। ਕਿਆ ਯਾਰ, ਬੰਦਾ ਕੀ ਕਰੇ ਜ਼ਿੰਦਗੀ ਦੇ ਵਿੱਚ, ਕਦੇ ਕਦੇ ਐਸੇ ਸਿਆਪੇ ਪੈ ਜਾਂਦੇ ਵੀ ਬੰਦਾ ਕੁਝ ਸੋਚਦਾ ਨਹੀਂ।
ਲਾ ਕੇ ਫੜ ਕੇ
ਗਰੀਬ ਦੇ ਮੋਟਰਸਾਈਕਲ ਦਾ ਲੋਕ ਤੋੜਦੇ ਹੋਏ, ਗਰਮੀ ਗਰਮ ਹੋਏ।
ਉਹਦਾ ਲਿਆ ਚਾਬੀ ਯਾਰ।
ਤੋੜ
ਆਜੋ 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 ਆਜੋ, ਜ਼ਿਆਦਾ ਨਹੀਂ ਲਗਾਉਂਗੀ ਆਪ।
ਆਇਆ ਇੱਕ ਰੰਗ ਲਾਵਾਂ, ਆ ਜਾ, ਆ ਜਾ।
हाँ, बीमार है बेटी, कर लगा। आज मेरे एक पैर पागल हो गई थी, घर तक आ होली लगाने आ गई है। हैप्पी होली।
ਫੈਨ ਨਹੀਂ, ਬਹਿਨੋ ਬਹਿਨ।
ਲੈ ਬਈ ਆ ਬਣਾ।
हैप्पी होली।
ਲਓ, ਤੁਸੀਂ ਵੀ ਲਾਓ।
ਹਾਂ ਬਈ, ਮੈਂ ਵੀ ਲਾਉਂਗਾ। ਹੋਰ ਦੇ ਬਾਈ, ਆਹ ਕੋਈ ਗੱਲ ਹੈ? ਏ ਕਿੰਨਾ ਰੰਗ ਦੇਤਾ, ਦੇਖੀ ਆਪੇ ਤੇ ਡਰ ਨਹੀਂ ਲੱਗਦਾ ਵੀ ਮੈਂ ਤੈਨੂੰ ਪੂਰੀ ਲਪੇਟ ਦੂੰਗਾ। ਚਲ ਠੀਕ।
ਹੈਪੀ ਹੋਲੀ ਮੇਰੇ ਪੁੱਤ ਨੂੰ।
ਹੈਪੀ ਹੋਲੀ।
हैप्पी होली।
ਉਹ ਦੂਸਰੀ ਨਹੀਂ ਆਈ।
वो गया घर।
ਹੈਪੀ ਹੋਲੀ, ਬਹੁਤ ਸੋਹਣਾ ਲੱਗਦਾ।
ਉਹ ਦੇ ਗੰਜਾ ਖੜਾ ਮਾਰਾ ਉੱਪਰ, ਗੰਜੇ ਆ ਜਾ।
ਜੀ।
ਮੇਰੀ ਬੁਗੜੀ ਇੱਧਰ ਵੀ ਹੋਲੀ ਲਾ ਦਿਓ, ਮੇਰੇ ਵੀ ਰੰਗ ਲਾਓ, ਸੋਹਣੇ ਰੰਗ ਲਾ ਦਿਓ। ਚਲੋ ਹੁਣ ਆਈ ਲਵ you ਕਹਿ ਦੋ।
ਚੱਲ ਚਲੋ ਘੁਮਾ ਕੇ ਲਿਆਈਏ ਚੰਡੀਗੜ੍ਹ, ਹਿਮਾਚਲ।
ਓਏ ਇੱਧਰ, ਓਏ ਇੱਧਰ ਸ਼ੂਟ ਕਰ, ਆ ਜਾ ਚੱਲ।
ਹਿਮਾਚਲ ਘੁਮਾ ਲਿਆ ਮੈਂ।
ਓਏ ਇੱਧਰ ਸ਼ੂਟ ਕਰ, ਹਟ ਜਾ।
वो गई हिमाचल, वो घर गई है।
ਚਲੋ ਹੁਣ ਆਈ ਲਵ you ਕਹਿ ਦੋ ਮੈਨੂੰ।
अच्छा घर पे फिर
ਚਲੋ ਨਹੀਂ, ਚਲੋ ਇਹ ਤਾਂ ਅੱਜ ਦਾ ਦਿਨ ਤਾਂ ਲਵ you ਕਹਿਣਾ ਪੈਣਾ।
ਚੱਲ ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ।
ਆਈ ਲਵ ਇਹ ਨਹੀਂ, ਵਧੀਆ ਤਰੀਕੇ ਨਾਲ ਕਹਿਣਾ ਆਈ ਲਵ you.
ਲੈ ਫੜ। ਓ ਓ ਫੋਨ ਗੇਰਤਾ 12,000 ਵਾਲਾ।
ਓਹੋ, आप दोनों के लिए है।
बस वो आएगी 5 दिन बाद।
चलो 5 दिन बाद कौन कौन सा खराब हो जाएगा 5 दिन बाद?
अच्छा लो आप क्या आप इतने प्यार से बोले तो लेना
हाँ चल, साढ़े डॉलर में भी रंग ला दो, वो भी बोल रहे हैं हमें रंग लगाओ।
डॉलर।
ਚੈੱਕ ਕਰੋ, ਕਹਿੰਦੇ ਪੱਗ ਬੰਨੀ ਜਾ ਰਹੀ ਹੈ ਮਿੱਤਰੋ। ਕਿਹੜੀ ਪੱਗ ਹੈ? ਜਾਮਣੀ। ਕਹਿੰਦੇ ਜਾਮਣੀ ਪੱਗ ਬੰਨੀ ਜਾ ਰਹੀ ਹੈ ਗੱਭਰੂ ਵੱਲੋਂ, ਲੜ ਛੱਡਵੀਂ ਪੱਗ। ਕਹਿੰਦੇ ਜਦੋਂ ਗਿਣ ਗਿਣ ਕੇ ਲਾਉਂਦਾ ਮੁੰਡਾ ਪੱਗ ਦੇ ਪੇਚ, ਜਦੋਂ ਪੱਗ ਚਿਣਦਾ, ਕਹਿੰਦੇ ਚੈੱਕ। ਤੇ ਇੱਧਰ ਚੈੱਕ ਕਰੋ ਸਾਡੀ ਮਾਇਰਾ, ਕਹਿੰਦੇ ਕਿਊਟ ਕਿਊਟ ਮਹਾਰਾਣੀ ਲੱਗ ਰਹੀ ਹੈ। ਦੇਖ ਤਾਂ ਸਹੀ ਕਿਵੇਂ ਉਹ ਨਹੀਂ ਹੁੰਦੇ ਜਿਵੇਂ Channo ਇੱਧਰ। ਬਾਕੀ ਪੱਗ ਬੰਨ ਹੋ ਗਈ ਹੈ, ਮੈਂ ਵੀ ਫਟਾਫਟ ਤਿਆਰ ਹੋ ਜਾਵਾਂ, ਕਿਉਂਕਿ ਫਿਰ ਬਾਈ ਜੀ ਗੁੱਸਾ ਜੀ ਬਹੁਤ ਕਰਦੇ ਨੇ। ਜਦੋਂ ਬਾਈ ਜੀ ਪਹਿਲਾਂ ਤਿਆਰ ਹੋ ਜਾਣ ਤੇ ਅਸੀਂ ਤਿਆਰ ਨਾ ਹੋਈਏ, ਫਿਰ ਬਾਈ ਜੀ ਬਹੁਤ ਗੁੱਸਾ ਕਰਦੇ ਨੇ। ਬਾਈ ਜੀ ਆਈ ਲਵ you, ਬਾਈ ਜੀ ਆਈ ਲਵ you. ਮੈਨੂੰ ਪਤਾ ਮੂੰਹ 'ਚ ਲੜ ਨਹੀਂ ਤਾਂ ਕਹਿ ਦੇਣਾ ਸੀ ਚੱਲ ਓਏ, ਲੜ ਕੱਢ ਕੇ ਕਹਿ ਦੋ। ਚਲੋ ਚਲੋ, ਮੈਨੂੰ ਪਤਾ ਸੀ।
ਉਹ ਕੱਢੀ ਹੱਸਦੇ ਨੇ ਗਾਲ, ਉਹ ਵਿੱਚ ਦੇ ਵਿੱਚ ਲਾਲ ਕਰੋ ਕੱਢ ਕੇ ਰਪੀਏ ਲੈ ਗਈ ਸਾਲੀ ਮੋੜੀ ਬਾਬਾ ਟਾਂਗ ਵਾਲਿਆ।
ਓ ਅਸੀਂ ਕੱਚੇ ਰੰਗ ਜਹੇ ਸੋਹਣੀਏ, ਸਾਡੀ ਕਾਦੀ ਹੋਲੀ ਜੀ। ਮਿੱਤਰੋ, ਫੁੱਲ ਇੰਜੋਏ ਕੀਤਾ ਅੱਜ ਤੇ ਹੋਲੀ ਵਾਲਾ ਵਲੌਗ ਕਿਵੇਂ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਿਆਰੇ ਪਿਆਰੇ ਵਲੌਗ ਦੇਖਣ ਲਈ। ਐਵੇਂ ਹੀ ਤੁਹਾਨੂੰ ਹਸਾਉਂਦੇ ਰਵਾਂਗੇ ਮਿੱਤਰੋ। ਲਵ you truck ਭਰ ਕੇ। ਮਿਲਦੇ ਆ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ।